ਇਸ ਵੇਲੇ ਪਵਿੱਤਰ ਧਰਤੀ ਮੇਰੇ ਵੀਰੋ, ਪਾਈ ਹੋਈ ਕਬੱਡੀ ਤੇ ਚੌਂ ਜਾਫੀ ਕਹਿੰਦੇ ਪਿੱਛੇ ਨੂੰ ਹਟਦੇ ਜਾ ਰਹੇ ਆ, ਨਾਲ ਨਾਲ ਪਰਛਾਵੇਂ ਵੀ ਹਟੇ ਆ। ਔਰ ਦੇਖਦੇ ਵੀ ਹੁਣ ਚੌਂ ਜਾਫੀਆਂ ਵਿੱਚੋਂ ਕੌਣ ਵੱਧ ਕੇ ਜੱਫਾ ਲਾਉਂਦਾ। ਬਿੱਲੇ ਗਾਲਾ ਦੀ ਉਸਨੇ ਇਸ਼ਾਰਾ ਕਰ ਦਿੱਤਾ ਹੈ ਵੀ ਪੁਆਇੰਟ ਸੁਨੀਲ ਧਮਤਾਨ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਔਰ ਬਿੱਲੇ ਜੋ ਦੀਨੇ ਵਾਲੇ ਦਾ ਚਹੇਤਾ ਬਿੱਲਾ ਚੌਲ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। ਮਾਣ ਕਰਦਾ ਕਹਿੰਦੇ ਮੇਰੇ ਵੀਰੋ ਇਸ ਨੌਜਵਾਨ ਦੀ ਖੇਡ ਉੱਤੇ, ਪਰ ਕੀ ਇਸ਼ਾਰਾ, ਵਾਹ, ਲੱਗ ਗਿਆ ਜੱਫਾ, ਢਾਹ ਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ, ਜਿਹਨੇ ਸਾਰਾ ਕੁਝ ਤੱਕਿਆ, ਜਿਹਨੇ ਸਾਰਾ ਕੁਝ ਤੱਕਿਆ। ਕਿੱਧਰ ਆ ਜੀ ਪੁਆਇੰਟ?
ਨੰਬਰ ਜਾਫੀ ਦਾ ਹੈ, ਨੰਬਰ ਸ਼ੇਰੇ ਪੰਜਾਬ ਆਜ਼ਾਦ ਦਾ ਹੈ। ਆ ਮੈਨੂੰ ਲੱਗਦਾ ਕਿੰਨੇ ਜੱਫੇ ਲੱਗੇ ਆ ਬਾਜਵਾ ਸਾਹਿਬ? ਚਾਰ ਉੱਧਰ ਹੋ ਗਏ, ਚਾਰ ਚਾਰ ਹੋ ਗਏ, ਅੱਠ ਜੱਫੇ ਲੱਗ ਗਏ। ਹਜੇ ਮੈਚ ਨੂੰ ਚੱਲੇ ਨੂੰ ਥੋੜ੍ਹਾ ਸਮਾਂ ਹੋਇਆ ਹੈ। ਮੈਨੂੰ ਲੱਗਦਾ ਜੱਫਿਆਂ ਵਾਲਾ ਮੈਚ ਆਉਣਾ। ਚੰਦੀ ਜੀ, ਥਿੰਦ ਸਾਹਿਬ, ਲੱਖਾ ਜੀ, ਇਧਰ ਦੁਆਬਾ ਸਪੋਰਟਸ ਕਲੱਬ ਵਾਲੇ ਖੁਸ਼ ਨੇ, ਕਹਿੰਦੇ ਅੱਜ ਮੁੰਡੇ ਦਾ ਮਾਣ ਆਪਾਂ ਭਾਊ ਦਾ ਕਰਨਾ ਹੈ। ਆਓ ਖਰੈਟੀ ਵਾਲਾ ਰਿੰਕੂ ਇਸ ਵੇਲੇ ਖੇਡ ਮੈਦਾਨ ਅੰਦਰ ਵਧਿਆ। ਕਬੱਡੀ, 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 ਰਿੰਕੂ ਦੀ ਜੱਫਾ, ਜੱਫਾ ਲੱਗੂ ਕਿ ਨਹੀਂ? ਗੋਪੀ ਜਠੌਲ ਹੈ।
ਓ ਆਹ ਕੀ ਬਣ ਗਿਆ?
50 ਅਮਰ ਰਹੇਜੇ ਵੱਲੋਂ, 50 ਰਾਇਲ ਸਪੋਰਟਸ ਕਲੱਬ ਵੱਲੋਂ ਤੇ 50 ਅਮਰ ਰਹੇਜੇ ਵੱਲੋਂ ਗੋਪੀ ਜਠੌਲ ਦੇ ਜੱਫੇ ਤੋਂ ਖੁਸ਼ ਹੋ ਕੇ 50 ਜੀਤੇ ਬਾਬੇ ਵੱਲੋਂ ਤੇ ਲਾਡੀ ਗਿੱਲ ਹੁਣੀਂ ਵੀ ਪੁੱਜੇ ਹੋਏ ਆ। ਆਓ ਸਾਹਮਣੇ ਅਗਲੀ ਕਬੱਡੀ ਤੇ ਉਹ ਵਾ।
ਲਓ ਸੁੱਖਾ ਮੱਘਾ, ਬਾਕੇ ਜਲਾਲ ਵਾਲੇ ਨੇ ਗੱਲ ਸੱਚ ਕੀਤੀ ਹੈ ਵੀ ਆਹ ਮੈਚ ਤਾਂ ਜੱਫਿਆਂ ਵਾਲਾ ਮੈਚ ਹੈ। ਹੁਣ ਤੱਕ ਵੇਖੋ ਅੱਠ ਨੌ ਜੱਫੇ ਲੱਗ ਗਏ ਆ ਕਹਿੰਦੇ ਆਹ ਮੈਚ ਦੇ ਵਿੱਚ। ਸੁੱਖਾ ਮੱਘਾ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਕਲੱਬ ਵੱਲੋਂ 50 ਯੂਰੋ ਕਹਿੰਦੇ ਸੁੱਖੇ ਮੱਘੇ ਲਈ, ਰਾਇਲ ਸਪੋਰਟਸ ਕਲੱਬ ਵੱਲੋਂ ਸੁੱਖੇ ਮੱਘੇ ਲਈ 50 ਯੂਰੋ ਕਹਿੰਦੇ ਮਾਣ ਪੁੱਜਿਆ ਹੈ। ਬਹੁਤ ਬਹੁਤ ਧੰਨਵਾਦ। ਲਓ ਸੁਨੀਲ ਇਸ ਵੇਲੇ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਬਲੇਰਾਂ ਵਾਲਾ ਸੀਤਾ ਹੋ ਗਿਆ ਸਾਹਮਣੇ। ਕਬੱਡੀ, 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 ਪਰ ਸੁਨੀਲ ਧਮਤਾਨ ਸਾਹਿਬ ਵਾਲਾ।
ਮੁੰਡਾ ਟਰਨ ਲੈ ਗਿਆ ਨਾ, ਇਹ ਵੀ ਸਵਾਦ ਵਾਲੀ ਗੱਲ ਕਰ ਗਿਆ। ਜਿਹੜੇ ਕਬੱਡੀ ਦੇ